ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਬਹੁਤ ਵੱਡਾ ਇਕੱਠ ਰੱਖਿਆ। ਇਹ ਇਕੱਠ ਰੱਖਣ ਦਾ ਕਾਰਨ ਇਹ ਸੀ ਵੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹੀਦ ਹੋਏ ਨਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਚਾਂਦਨੀ ਚੌਂਕ ਵਿੱਚ ਸ਼ਹੀਦ ਹੁੰਦੇ ਨੇ ਤੇ ਉਹਨਾਂ ਦਾ ਸੀਸ ਜਿਹੜਾ ਹੈ ਭਾਈ ਜੈਤਾ ਰੰਗਰੇਟਾ ਲੈ ਕੇ ਆਉਂਦਾ। ਮਜ਼੍ਹਬੀ ਸਿੱਖ ਹੈ ਜੀ, ਮਜ਼੍ਹਬੀ ਸਿੱਖ ਭਾਈ ਜੈਤਾ ਰੰਗਰੇਟਾ ਜੀ। ਉਹ ਸੀਸ ਲੈ ਕੇ ਦਿੱਲੀ ਤੋਂ ਜਦੋਂ ਅਨੰਦਪੁਰ ਸਾਹਿਬ ਪੁੱਜੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੁੱਛਿਆ, ਜੈਤਿਆ, ਦੁਨੀਆ 'ਚੋਂ ਗਰੀਬ ਤੋਂ ਗਰੀਬ ਬੰਦਾ ਚੜ੍ਹਾਈ ਕਰ ਜੇ ਉਹਦੇ ਪਿੱਛੇ ਵੀਹ ਪੰਜਾਹ ਬੰਦੇ ਹੁੰਦੇ ਆ। ਗਰੀਬ ਤੋਂ ਗਰੀਬ ਬੰਦਾ ਚੜ੍ਹਾਈ ਕਰ ਜੇ, ਜਿਹਨੂੰ ਪਿੰਡ 'ਚ ਕੋਈ ਵੀ ਨਾ ਨਾ ਜਾਣੇ ਤਾਂ ਵੀ ਅਗਲਾ ਕਹਿੰਦਾ ਵੀ ਦਾਹ ਸੰਸਕਾਰ ਵਾਸਤੇ ਚਾਰ ਬੰਦੇ ਚੱਲੀਏ ਭਾਈ। ਜੈਤਿਆ, ਦੁਨੀਆ 'ਚੋਂ ਗਰੀਬ ਤੋਂ ਗਰੀਬ ਬੰਦਾ ਗਿਆ ਹੋਵੇ, ਚੜ੍ਹਾਈ ਕਰ ਜਾਵੇ, ਉਹਦੇ ਪਿੱਛੇ ਵੀਹ ਪੰਜਾਹ ਬੰਦੇ ਹੁੰਦੇ ਐ। ਮੇਰੇ ਪਿਤਾ ਨੇ ਹਿੰਦ ਦੀ ਚਾਦਰ ਬਣ ਕੇ ਹਿੰਦ ਨੂੰ ਬਚਾਇਆ। ਜੈਤਿਆ, ਮੇਰੇ ਪਿਤਾ ਦਾ ਸੀਸ ਤੂੰ ਇਕੱਲੇ ਹੀ ਲੈ ਕੇ ਆ ਗਿਆ। ਮੇਰਾ ਮੇਰੇ ਪਿਤਾ ਦੇ ਸੀਸ ਨੂੰ ਲੈਣ ਲੈ ਕੇ ਆਉਣ ਵਾਲੇ ਸਿੱਖ ਤੈਨੂੰ ਮਿਲੇ ਨਹੀਂ। ਤੇ ਭਾਈ ਜੈਤਾ ਜੀ ਨੇ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਬੇਨਤੀ ਕਰੀ, ਮਹਾਰਾਜ, ਚਾਂਦਨੀ ਚੌਂਕ ਦੇ ਵਿੱਚ ਇਕੱਠ ਬਹੁਤ ਸੀ, ਢੰਡੋਰਾ ਪਟਵਾਇਆ ਗਿਆ, ਬੜਾ ਵੱਡਾ ਇਕੱਠ ਸੀ, ਲੋਕ ਸਾਰੇ ਇਕੱਠੇ ਸਨ। ਮਹਾਰਾਜ ਜੀ, ਮੈਂ ਇਕੱਲਾ ਹੀ ਸੀਸ ਲੈ ਕੇ ਆ ਗਿਆ। ਮਹਾਰਾਜ ਜੀ ਕਹਿੰਦੇ, ਕਿਸੇ ਨੂੰ ਕਿਹਾ ਨਹੀਂ ਵੀ ਪਾਤਸ਼ਾਹ ਦਾ ਸੀਸ ਲੈ ਕੇ ਚੱਲੀਏ? ਕਹਿੰਦੇ, ਮਹਾਰਾਜ, ਉੱਥੇ ਪਹਿਚਾਣ ਨਹੀਂ ਹੁੰਦੀ ਸੀ ਆਪਣਾ ਕੌਣ ਤੇ ਬੇਗਾਨਾ ਕੌਣ। ਮੈਂ ਕਿਹਨੂੰ ਕਹਿੰਦਾ, ਮੈਨੂੰ ਕੀ ਪਤਾ ਦੁਸ਼ਮਣ ਕਿਹੜਾ ਤੇ ਮਿੱਤਰ ਕਿਹੜਾ ਇਹਨਾਂ ਵਿੱਚੋਂ। ਮਹਾਰਾਜ ਜੀ, ਮੈਂ ਇਕੱਲਾ ਹੀ ਸੀਸ ਲੈ ਕੇ ਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੇਨਤੀ ਕਰਦਾ ਭਾਈ ਜੈਤਾ ਜੀ, ਪਾਤਸ਼ਾਹ, ਉਹ 'ਤੇ ਪਹਿਚਾਣ ਨਹੀਂ ਸੀ ਹੁੰਦੀ, ਇਸ ਕਰਕੇ ਮੈਂ ਗੁਰੂ ਸਾਹਿਬ ਜੀ ਦਾ ਸੀਸ ਇਕੱਲਾ ਹੀ ਲੈ ਕੇ ਆ ਗਿਆ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਸਮਿਆਂ ਵਿੱਚ ਹੀ ਬਚਨ ਕਰਤਾ ਸੀ ਭਾਈ ਜੈਤੇ ਨੂੰ। ਮਹਾਰਾਜ ਕਹਿੰਦੇ, ਜੈਤਿਆ, ਸਮਾਂ ਆਵੇਗਾ ਇਹੋ ਜਿਹਾ, ਤੂੰ ਕਹਿੰਦਾ ਪਹਿਚਾਣ ਨਹੀਂ ਹੁੰਦੀ, ਇਕੱਠ ਬਹੁਤ ਸੀ, ਪਹਿਚਾਣ ਨਹੀਂ ਹੋਈ ਆਪਣਾ ਕੌਣ ਤੇ ਬੇਗਾਨਾ ਕੌਣ, ਸਿੱਖ ਕੌਣ ਤੇ ਦੁਸ਼ਮਣ ਕੌਣ। ਜੈਤਿਆ, ਚੇਤਾ ਰੱਖੀ, ਸਮਾਂ ਇੱਕ ਆਵੇਗਾ ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ।
ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਜਿਹੜਾ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਯਾਰਾ, ਐਸਾ ਮੈਂ ਸਜਾਉਣਾ ਖਾਲਸਾ, ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ।
ਐਸਾ ਮੈਂ ਜੀ ਸਜਾਉਣਾ ਖਾਲਸਾ, ਐਸਾ ਮੈਂ ਜੀ ਸਜਾਉਣਾ ਖਾਲਸਾ।
ਐਸਾ ਮੈਂ ਜੀ ਸਜਾਉਣਾ ਖਾਲਸਾ, ਐਸਾ ਮੈਂ ਜੀ ਸਜਾਉਣਾ ਖਾਲਸਾ, ਐਸਾ ਮੈਂ ਜੀ।
ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ।
ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ। ਉਹ ਜਿਹੜਾ ਲੱਖਾਂ ਵਿੱਚੋਂ ਦਿਸੇਗਾ ਨਿਆਰਾ, ਐਸਾ ਮੈਂ ਸਜਾਉਣਾ ਖਾਲਸਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਜੈਤਿਆ ਤੂੰ ਕਹਿੰਦਾ ਇਕੱਠ ਬਹੁਤ ਸੀ, ਲੋਕ ਬਹੁਤ ਸੀ, ਪਰ ਮੈਂ ਕਹਿੰਦਾ ਕਿਹਨੂੰ? ਜੈਤਿਆ ਤੇਰੀ ਸੇਵਾ ਕੀਤੀ ਪ੍ਰਵਾਨ ਹੈ। ਭਾਈ ਜੈਤਾ ਰੰਗਰੇਟਾ ਮਜ਼੍ਹਬੀ ਸਿੱਖ ਜਿਹੜਾ ਹੋਇਆ ਨਾ, ਉਹਦੀ ਬੜੀ ਵੱਡੀ ਦੇਣ ਹੈ ਜੀ, ਬਹੁਤ ਵੱਡੀ ਦੇਣ ਹੈ ਖਾਲਸਾ ਪੰਥ ਨੂੰ। ਇਤਿਹਾਸਕਾਰ ਕਹਿੰਦੇ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕੀਤਾ ਨਾ, ਤੇ ਪਹਿਰੇ ਬੜੇ ਸਖਤ ਲੱਗੇ ਹੋਏ ਸੀ। ਉਹਨਾਂ ਪਹਿਰਿਆਂ ਦੇ ਵਿੱਚ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਇੱਕ ਪਾਸੇ ਪਿਆ ਤੇ ਧੜ ਇੱਕ ਪਾਸੇ ਪਿਆ ਹੋਇਆ ਸੀ। ਉਦੋਂ ਸੀਸ ਲੈ ਕੇ ਆਉਣਾ ਕੋਈ ਛੋਟੀ ਜਿਹੀ ਗੱਲ ਨਹੀਂ ਸੀ ਇੰਨੇ ਪਹਿਰੇ ਦੇ ਵਿੱਚੋਂ। ਭਾਈ ਜੈਤਾ ਜੀ ਦੇ ਪਿਤਾ ਜੀ ਨੇ ਕਿਹਾ ਸੀ ਰੰਗਰੇਟੇ ਨੂੰ, ਭਾਈ ਜੈਤਾ ਜੀ ਨੂੰ ਕਿਹਾ ਸੀ, ਜਿਨ੍ਹਾਂ ਦਾ ਬਾਅਦ 'ਚ ਨਾਮ ਬਾਬਾ ਜੀਵਨ ਸਿੰਘ ਵੀ ਪਿਆ ਜਦੋਂ ਉਹਨਾਂ ਨੇ ਅੰਮ੍ਰਿਤ ਛਕਿਆ।
ਭਾਈ ਜੈਤਾ ਜੀ ਦੇ ਪਿਤਾ ਨੇ ਕਿਹਾ ਸੀ, ਜੈਤਿਆ ਵੇ ਗੁਰੂ ਸਾਹਿਬ ਦਾ ਸੀਸ ਪਿਆ, ਬੇਅਦਬੀ ਨਾ ਹੋਵੇ। ਜੈਤਿਆ, ਇਹ ਸੀਸ ਗੁਰੂ ਸਾਹਿਬ ਜੀ ਦਾ ਅਨੰਦਪੁਰ ਸਾਹਿਬ ਪੁੱਜਣਾ ਚਾਹੀਦਾ। ਤੇ ਭਾਈ ਜੈਤਾ ਜੀ ਕਹਿਣ ਲੱਗੇ, ਪਿਤਾ ਜੀ ਜੇ ਮੈਂ ਸੀਸ ਲੈ ਕੇ ਜਾਵਾਂਗਾ ਸਿਪਾਹੀਆਂ ਨੂੰ ਜਦੇ ਪਤਾ ਲੱਗ ਜਾਣਾ ਹੈ, ਜਦੇ ਫੜੋ ਫੜਾਈ ਹੋ ਜਾਣੀ ਹੈ। ਮਾਰ ਪਿਤਾ ਜੀ ਮੈਂ ਗੁਰੂ ਸਾਹਿਬ ਦਾ ਸੀਸ ਲੈ ਕੇ ਦਿੱਲੀ ਕਿਵੇਂ ਜਾਵਾਂ? ਤੇ ਭਾਈ ਜੈਤਾ ਜੀ ਦੇ ਪਿਤਾ ਨੇ ਕਿਹਾ ਸੀ, ਕਹਿਣ ਲੱਗੇ, ਜੈਤਿਆ ਆ ਫੜ ਤਲਵਾਰ, ਵਾਰ ਕਰਦੇ, ਮੇਰਾ ਸੀਸ ਵੱਢ ਕੇ ਉੱਥੇ ਰੱਖ ਦੇ ਤੇ ਗੁਰੂ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਪੁੱਜ। ਭਾਈ ਜੈਤਾ ਜੀ ਕਹਿਣ ਲੱਗੇ, ਪਿਤਾ ਜੀ ਮੈਂ ਆਪਣੇ ਪਿਓ ਦਾ ਸਿਰ ਕਿਵੇਂ ਵੱਢਾਂ, ਆਪਣੇ ਪਿਓ ਤੇ ਤਲਵਾਰ ਦਾ ਵਾਰ ਕਿਵੇਂ ਕਰਾਂ? ਤੇ ਭਾਈ ਜੈਤਾ ਜੀ ਦੇ ਪਿਤਾ ਜੀ ਕਹਿਣ ਲੱਗੇ, ਰੰਗਰੇਟਿਆ ਜੈਤਿਆ ਸੁਣ ਮੇਰੀ ਗੱਲ, ਮੈਂ ਇਕੱਲਾ ਤੇਰਾ ਪਿਓ ਵਾਂ, ਆ ਪੂਰੀ ਕੌਮ ਦਾ ਪਿਓ ਜਿਹਨਾਂ ਦਾ ਸੀਸ ਪਿਆ ਹੋਇਆ, ਹਿੰਦ ਦੀ ਚਾਦਰ ਨੇ, ਇਹਨਾਂ ਦੇ ਸੀਸ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਫਿਰ ਰੰਗਰੇਟੇ ਨੇ, ਭਾਈ ਜੈਤਾ ਜੀ ਨੇ ਆਪਣੇ ਪਿਤਾ ਦੇ ਸੀਸ 'ਤੇ ਵਾਰ ਕੀਤਾ, ਆਪਣੇ ਪਿਤਾ ਦਾ ਸੀਸ ਉੱਤੇ ਰੱਖ ਕੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਲੈ ਕੇ ਉੱਥੋਂ ਤੁਰਿਆ ਸੀ। ਬਹੁਤ ਵੱਡੀ ਦੇਣ ਕੁਰਬਾਨੀ ਭਾਈ ਜੈਤਾ ਜੀ ਦੀ, ਜਿਹੜੇ ਸੀਸ ਲੈ ਕੇ ਅਨੰਦਪੁਰ ਸਾਹਿਬ ਪੁੱਜੇ। ਰਹੋ ਵਿਚਾਰ, ਪਾਤਸ਼ਾਹ ਨੇ ਬਚਨ ਕਰ ਦਿੱਤੇ, ਸਮਾਂ ਆਵੇਗਾ ਜਦੋਂ ਖਾਲਸਾ ਪੰਥ ਪ੍ਰਗਟ ਹੋਏਗਾ। ਮਹਾਰਾਜ ਜੀ ਕਹਿੰਦੇ ਲੱਖਾਂ ਕਰੋੜਾਂ ਦੇ ਵਿੱਚੋਂ ਮੇਰਾ ਖਾਲਸਾ ਵੱਖਰੇ ਵਿਖੇਗਾ, ਵੱਖਰੀ ਪਹਿਚਾਣ ਹੋਵੇਗੀ। ਅੱਜ ਜਿੰਨੇ ਮਰਜ਼ੀ ਮਹਿੰਗੇ ਕੱਪੜੇ ਪਾਏ ਹੋਣ, ਮਹਿੰਗੀ ਜੁੱਤੀ ਪਾਈ ਹੋਵੇ, ਮਹਿੰਗੀ ਗੱਡੀ ਬੰਦੇ ਕੋਲ ਹੋਵੇ, ਬਹੁਤ ਮਹਿੰਗੇ ਮਹਿੰਗੇ ਕੱਪੜੇ ਪਾ ਕੇ ਬੰਦਾ ਖੜ੍ਹਿਆ ਹੋਵੇ ਨਾ, ਤੇ ਕੋਲ ਖਾਲਸਾ ਖੜ੍ਹ ਜਾਵੇ, ਨੀਲੇ ਬਾਣੇ ਵਿੱਚ ਤਿਆਰ ਬਰ ਤਿਆਰ ਸਿੰਘ ਹੋਵੇ, ਚੋਲਾ ਪਾਇਆ ਦਮਾਲਾ ਸਜਿਆ ਹੋਵੇ, ਹੱਥ 'ਚ ਸ੍ਰੀ ਸਾਹਿਬ ਪੇ ਪਾ ਫੜੀ ਹੋਵੇ, ਤੇ ਗੁਰਮੁਖੋ ਲੱਖਾਂ ਵਾਲੇ ਕੱਪੜੇ ਫਿੱਕੇ ਪੈ ਜਾਂਦੇ ਉਹਦੇ ਮੂਹਰੇ, ਉਹ ਸਿੰਘ ਦੇ ਮੂਹਰੇ। ਉਹਦੀ ਫੱਬ ਮਹਾਰਾਜ ਨੇ ਇਹੋ ਜਿਹੀ ਦਿੱਤੀ, ਮਹਾਰਾਜ ਨੇ ਆਪਣਾ ਸਰੂਪ ਦਿੱਤਾ ਖਾਲਸੇ ਨੂੰ।